ਸੁਖੋ ਟਲ ਗੁਰ ਸੇਵੀਐ ਅਹੰ ਇਸ ਸਹਜ ਸੁਭਾਅ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵੈ ਸਿਫਤਿ ਤਖਸੰ ਮੰਦੀ ਲੋਰਰਸ ਕੀ ਤੁਧ ਰਿトゥ ਸੱਚੇ ਪਾਤਸ਼ਾਹ ਮਨ ਜਨਮ ਜਨਮ ਦੀ ਕਟਿ ਹੈ ਸਜਣ ਸੱਚਾ ਪਾਤਸ਼ਾਹ ਸਿਰ ਸ਼ਾਂਦ ਸ਼ੋ ਇਸ ਪਾਸ ਬਹਿਟਿਆ ਸੋਹੀਐ ਸੁਬਨਾ ਦਾ ਵੀ ਸਾ ਸੱਜਣ ਸੱਚਾ ਬਾਤ ਸ਼ਾਹ ਸਰਸ਼ਾਂਦ ਸ਼ੋ जिस्प बहठ्या सबना सपना सतना सा sahib ji tanasri mahalla सुको विसर प्राणपतदाता सोइ सोई हो अपागा चरण कमल जाका मन मनरगे सरोवर पग जका विसरा प्राणपतदाता सोइ गण ਚਰਨ ਕਮਲ ਜਾ ਕਾ ਮਨ ਰਗਿਓ ਅਮੇ ਸਰੋਵਰ ਪਾਗ ਤੇਰਾ ਜਨ ਰਾਮ ਨਾਮ ਰੰਗ ਜਾਗਾ ਹਲਸ ਚੀਜ ਗਿਆ ਸਭ ਤਨ ਤੇ ਰੀਤਮ ਸੋ ਮਨ ਲਾਗਾ जह जह पिखो तह नारायण सगल कटा मेहतागा नाम उदक पीवत जन नानक ਲਗੇ ਸਭ ਅਨਰਾਗ ਜਹ ਜਹ ਪੇਖ ਤਹ ਨਾਰਾਇਣ ਸਗਲ ਘਟਾਮਹਿ ਤਾਗਾ ਜਨ ਨਾਨਕ ਤਿਆਗੀ ਸਭ ਅਨਰਾਗ ਵਾਹੇ ਗੁਰੂ ਜੀ ਕਾ ਖਾਲਸਾ ਵਾਹਿ ਗੁਰੂ ਜੀ ਕੀ ਫਤਿਹ ਤੁਨ ਨਾ ਸ੍ਰੀ ਮਹਲਾ ਪੰਜਵਾਂ ਜਿਸ ਕੋ ਬਿਸਰ ਪ੍ਰਾਨ ਪਤ ਦਾਤਾ ਸੋਈ ਕਨਹ ਆ ਭਾਗਾ ਜਰਨ ਕਮਨ ਜੋ ਕ ਮਨ ਰਗਿਓ ਅਮੇਸਰੋਵਦ ਪਗਾ